ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸਹੇਲੇ। ਰਾਖੋ ਰਾਖਣ ਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਸੋ ਕਹੋ ਟਲ ਗੁਰ ਸੇਵੀਐ, ਅਨਸ ਸਹਿਜ ਸੁਭਾਏ। ਦਰਸ਼ਨ ਪਰਸ਼ੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹਲਾ ਪੰਜਵਾਂ। ਜਬ ਤੇ ਦਰਸ਼ਨ ਭੇਟੇ ਸਾਧੂ, ਭਲੇ ਦਿਨਸ ਹੋਏ ਆਏ। ਮਹਾ ਆਨੰਦ ਸਦਾ ਕਰ ਕੀਰਤਨ, ਪੁਰਖ ਵਿਧਾਤਾ ਪਾਏ। ਜਬ ਤੇ ਦਰਸ਼ਨ ਭੇਟੇ ਸਾਧੂ, ਭਲੇ ਦਿਨਸ ਹੋਏ ਆਏ। ਮਹਾ ਆਨੰਦ ਸਦਾ ਕਰ ਕੀਰਤਨ, ਪੁਰਖ ਵਿਧਾਤਾ ਪਾਏ। ਆ ਮੋਹਿ ਰਾਮ ਜਸੋ ਮਨ ਗਾਇਓ, ਭਇਓ ਪ੍ਰਗਾਸ ਸਦਾ ਸੁਖ ਮਨ ਮੈਂ ਸਤਿਗੁਰ ਪੂਰਾ ਪਾਇਓ। ਰਹਾਉ। ਗੁਣ ਦਾਨ ਰਿੱਧ ਭੀਤਰ ਵਸਿਆ, ਤਾਂ ਦੂਖ ਭਰਮ ਭਉ ਭਾਗਾ।
ਭਈ ਪ੍ਰਾਪਤ ਵਸਤ ਅਗੋਚਰ, ਰਾਮ ਨਾਮ ਰੰਗ ਲਾਗਾ। ਚਿੰਤ ਅਚਿੰਤਾ ਸੋਚ ਅਸੋਚਾ, ਸੋਗ ਲੋਭ ਮੋਹ ਥਾਕਾ। ਹਉਮੈ ਰੋਗ ਮਿਟੇ ਕਿਰਪਾ ਤੇ, ਜਮ ਤੇ ਭਏ ਬਿਬਕਾ। ਗੁਰ ਕੀ ਟਹਿਲ ਗੁਰੂ ਕੀ ਸੇਵਾ, ਗੁਰ ਕੀ ਆਗਿਆ ਭਾਣੀ। ਕਉ ਨਾਨਕ ਜਿਨ ਜਮ ਤੇ ਕਾਢੇ, ਤਿਸ ਗੁਰ ਕੈ ਕੁਰਬਾਣੀ। ਗੁਰ ਕੀ ਟਹਿਲ ਗੁਰੂ ਕੀ ਸੇਵਾ, ਗੁਰ ਕੀ ਆਗਿਆ ਭਾਣੀ। ਕਉ ਨਾਨਕ ਜਿਨ ਜਮ ਤੇ ਕਾਢੇ, ਤਿਸ ਗੁਰ ਕੈ ਕੁਰਬਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਨਾਸਰੀ ਮਹਲਾ ਪੰਜਵਾਂ। ਜਬ ਤੇ ਦਰਸ਼ਨ ਭੇਟੇ ਸਾਧੂ, ਭਲੇ ਦਿਨਸ ਓਏ ਆਏ। ਮਾ ਆਨੰਦ ਸਦਾ ਕਰ ਕੀਰਤਨ, ਪੁਰਖ ਵਿਧਾਤਾ ਪਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਸਾਹਿਬ ਜੀ। ਸਗਲ ਦਵਾਰ ਕੋ ਛਾੜ ਕੈ ਗਇਓ ਤੁਹਾਰੋ ਦਵਾਰ। ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਸਦਾ ਦਾਨ ਦਾਸ ਕੋ ਦਾਨ ਦੀਜੈ, ਗੁਰੂ ਸ਼ਾਹ ਗੋਬਿੰਦ ਕੀ ਰਖ ਕੀਜੈ। ਵਾਹਿਗੁਰੂ ਸਾਹਿਬ ਜੀ। ਚੌਪਈ ਵੀਸ ਲਸ ਜੁਗ ਐਤ ਪਰਮਾਨਾ, ਲਰੇ ਦੋ ਭਈ ਕਿਛੂ ਨਾ ਹਾਨਾ। ਵੀਸ ਲਛ ਜੁਗ ਐਤ ਪਰਮਾਨਾ, ਲਰੇ ਦੋ ਭਈ ਕਿਛੂ ਨਾ ਹਾਨਾ। ਤਬ ਰਾਜਾ ਜੀ ਮੈਂ ਅਕਲਾਇਓ, ਨਾਗ ਚੜ੍ਹੇ ਮਛਿੰਦਰ ਪੈ ਆਇਓ। ਕੈ ਮੁਨ ਬਰ ਸਭ ਮੋਹਿ ਵਿਚਾਰਾ। ਏ ਦੋ ਵੀਰ ਬੜੇ ਬਰਿਆਰਾ, ਇਕ ਨਾ ਵਿਰੁੱਧ ਨੇ ਵਰਤਨ ਭਇਆ। ਇਹਨੂੰ ਛਡਾਵਤ ਸਭ ਜਗ ਗਿਆ। ਤੇਰਾ ਜੋਰ ਇਨੇ ਜੋ ਜਾਵਤ ਸਭ ਕੋਈ ਜੂਝਾ। ਇਨ ਕਾ ਅੰਤ ਨ ਕਾਉ ਸੂਝਾ। ਇਹ ਹੈ ਆਦ ਹਠੀ ਬਰਿਆਰਾ। ਮਾਰਥੀ ਆਓ ਮਾ ਪਿਆਰਾ।
ਬਚਨ ਮਛਿੰਦਰ ਸੁਣਤ ਚੁੱਪ ਰਹਾ। ਕਰਾ ਨਾਥ ਸਭ ਵਰਣਨ ਤਨ ਕਹਾ। ਚਕਰਤ ਚਿਤ ਚਟਪਟ ਹਵੈ ਦਿਖਸਾ। ਚਟਪਟ ਨਾਥ ਤਾਂ ਦਿਨ ਤੇ ਨਿਗਸਾ। ਇਹ ਚਟਪਟ ਨਾਥ ਪ੍ਰਗਟੋ ਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।